Hanji ਮਿਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋਰ ਠੀਕ ਠਾਕ ਬਈ? ਜਾਨਵਰ, ਘਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ ਬਈ? ਤੇ ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਈ, ਤੇ ਕੀਤੀ ਥੋੜੀ ਜਿਹੀ ਹਨੇਰੇ ਹੀ ਆ। ਤੇ ਕੰਮ ਤੋਂ ਆਏ ਆਪਾਂ ਹੁਣ, ਤੇ ਬੱਚੇ ਤਾੜੇ ਪਏ ਸੀ ਬਈ, ਤੇ ਲੱਗੇ ਆ ਅੰਦਰ ਛੱਡਣ ਕਮਰੇ 'ਚ। ਆ ਜਾਓ। ਇਹਨਾਂ ਦੀਆਂ ਵੀ ਬਈ ਥੋੜੀਆਂ ਥੋੜੀਆਂ ਯਾਰ ਅੱਖਾਂ ਖਰਾਬ ਹੋ ਗਈਆਂ ਇੱਕ ਬੱਚੇ ਦੀਆਂ। ਇਹਦੀ ਅੱਖ ਦੇਖੋ ਬਈ, ਜਮਾਂ ਹੀ ਬੰਦ ਹੋ ਗਈ। ਤੇ ਇੱਕ ਬੱਚੇ ਦੇ ਬਈ ਅੱਖ ਚੋਂ ਪਾਣੀ ਜਿਹਾ ਨਿਕਲੀ ਜਾਂਦਾ ਰਹਿੰਦਾ, ਪਤਾ ਨਹੀਂ ਕੀ ਗੱਲ ਆ ਬਈ। ਦਵਾਈ ਵੀ ਬਈ ਆਪਾਂ ਆਹ ਪਾਉਣੇ ਆ, ਡੇਲੀ ਪਾਉਣੇ ਆ ਦਵਾਈ ਵੀ ਬਈ। ਤੇ ਭੈੜਾ ਬਾਹਲਾ ਸਾਲਾ ਮੇਰਾ। ਤੇ ਛੱਡਦੇ ਆ ਆਪਾਂ ਅੰਦਰ ਬਈ ਕਮਰੇ 'ਚ ਇਹਨਾਂ ਨੂੰ। ਪੂਰੇ ਸੇਫ ਆ ਇੱਥੇ ਬਈ, ਕੋਈ ਚੱਕਰ ਨਹੀਂਗਾ। ਤੇ ਫਿਰ ਵੀ ਸਾਲਿਆਂ ਨੂੰ ਪਤਾ ਨਹੀਂ ਕੀ ਗੱਲ ਹੋਈ ਰਹਿੰਦੀ ਆ। ਜਮਾਂ ਸੇਫ ਆ ਆਪਣੇ ਇੱਥੇ ਬੱਚੇ, ਕੋਈ ਮੱਛਰ ਨਹੀਂ, ਅੰਦਰ ਕਮਰਾ ਨਿੱਘਾ ਬਈ ਪੂਰਾ। ਤੇ ਲਿਆਉਣੇ ਆ ਦੂਜੇ ਬੱਚਿਆਂ ਨੂੰ ਵੀ। ਆ ਚੀਨੇ ਦਾ ਔਖਾ ਹੋ ਗਿਆ ਬਈ ਥੋੜਾ ਜਿਹਾ ਕੰਮ ਯਾਰ। ਦਾਣਾ ਪਾਣੀ ਵਧੀਆ ਖਾਂਦਾ ਬਈ। ਇਹਦਾ ਥੋੜਾ ਜਿਹਾ ਔਖਾ ਹੋ ਗਿਆ ਬਈ। ਇੱਕ ਹੈ ਠੰਡ। ਦਾਣਾ ਪਾਣੀ ਚੁਗਦੇ ਆ ਵਧੀਆ ਬਈ। ਤੇ ਲਿਆਉਣੇ ਆ ਤੀਜੇ ਨੂੰ ਵੀ। ਪੱਠੀ ਆ ਤੀਜੀ ਬਈ। ਟੀਰ ਪਾਉਂਦੀ ਆ ਥੋੜਾ ਜਿਹਾ ਬਈ। ਲਓ ਜੀ, ਛੱਡਤੀ ਇਹ ਵੀ ਛਤਰੀ ਦੇ। ਤੇ ਆਪਾਂ ਇਹਨਾਂ ਨੂੰ ਪਾਉਣੇ ਦਾਣੇ ਪਾਉਣ ਲੱਗੇ ਬਾਈ ਥੋੜੇ ਜਿਹੇ। ਤੇ ਜੁੜੇ ਰਹੋ ਵਲੌਗ ਨਾਲ ਸਾਰੇ ਭਰਾ ਬਾਈ। ਤੇ ਦੂਜੇ ਕਬੂਤਰ ਵੀ ਵਿਖਾਉਣੇ ਆਪਾਂ, ਪਾਉਣੇ ਆ ਦਾਣਾ ਪਾਣੀ ਬਾਈ, ਲੇਟ ਹੋ ਗਏ ਸੀ ਕੰਮ ਤੋਂ।
ਇੱਕ ਬਾਈ ਸਾਰੇ ਭਰਾ ਕਹਿੰਦੇ ਸੀਗੇ ਆਪਾਂ ਜਦੋਂ ਵੀ ਵਲੌਗ ਬਣਾਉਣੇ ਆ ਕਬੂਤਰ ਵੀ ਨੇੜੇ ਕਰਕੇ ਦਿਖਾਇਆ ਕਰੋ। ਤੇ ਹੁਣ ਬਾਈ ਆਪਾਂ ਜਿਹੜੇ ਵੀ ਭਰਾ ਦੇ ਕਬੂਤਰ ਦਿਖਾਏ ਨਾ, ਪੂਰਾ ਅੱਖਾਂ ਦਾ ਬਾਈ ਸ਼ੌਂਕ ਕਰਾਇਆ ਕਰਾਂਗੇ। ਅੱਖਾਂ ਉੱਖਾਂ ਦਾ, ਪੱਲਿਆਂ ਦਾ, ਪੈਰਾਂ ਦਾ ਬਾਈ ਪੂਰਾ ਸ਼ੌਂਕ ਕਰਾਇਆ ਕਰਾਂਗੇ। ਤੇ ਬਸ ਬਾਈ ਤੁਸੀਂ ਸਪੋਰਟ ਜ਼ਰੂਰ ਕਰਿਓ ਸਾਰੇ ਭਰਾ, ਤੇ ਵਲੌਗ ਨੂੰ ਬਾਈ ਸ਼ੇਅਰ ਕਰ ਦਿਆ ਕਰੋ। ਬਸ ਟਾਈਮ ਮਿਲਣ ਤੋਂ ਬਾਈ ਦੋ ਚਾਰ ਭਰਾ ਹੋਰ ਆਪਾਂ ਨੂੰ ਸੱਦੀ ਜਾਂਦੇ ਆ ਤੇ ਬਣਾਵਾਂਗੇ ਵਲੌਗ ਬਾਈ ਆਪਾਂ। ਤੇ ਆ ਜਾਓ ਬਾਈ, ਦੂਜੇ ਵੀ ਵਿਖਾਉਣੇ ਆਪਾਂ ਕਬੂਤਰ ਤੁਹਾਨੂੰ ਦਿਖਾਉਣੇ ਆ। ਦੂਜੇ ਵੀ ਬਾਈ ਮਾਰੀ ਜਾਂਦੇ ਲੱਤਾਂ ਖੁੱਡੇ 'ਚ, ਬਾਰੀ ਨਾਲ ਲੱਤਾਂ ਮਾਰੀ ਜਾਂਦੇ ਆ ਬਾਈ, ਦਿਖਾਉਣੇ ਆ ਕੀ ਕਰਦੇ ਆ ਵੀ। ਪਹਿਲਾਂ ਲਾਈਏ ਆਪਾਂ ਤਾਰ ਬਾਈ ਖੁੱਡੇ ਦੀ। ਜਗੀ ਨਹੀਂ ਲਾਈਟ, ਜਗੀ ਨਹੀਂ ਲਾਈਟ। ਦੇਖਦੇ ਆ ਲਾਈਟ ਕਿਉਂ ਨਹੀਂ ਜਗੀ ਬਾਈ। ਨਾ, ਨਾ। ਤਾਰ ਹਿੱਲੀ ਪਈ ਆ ਬਾਈ, ਆ ਜਗ ਪਈ ਬਾਈ, ਲਾਈਟ ਜਗ ਪਈ। ਤਾਰ ਹਿੱਲ ਗਈ ਸੀ ਬਾਈ। ਆਹ ਬੱਚਾ ਵੀ ਥੋੜ੍ਹਾ ਜਿਹਾ ਇਕੱਠਾ ਜਿਹਾ ਹੋਇਆ ਬੈਠਾ, ਕੀ ਗੱਲ ਆ? ਚੱਲ ਤੂੰ ਵੀ ਛਤਰੀ ਦੇ ਅੰਦਰ। ਛੱਡਤਾ ਆਪਾਂ ਬੱਚੇ ਨੂੰ ਬਾਈ ਅੰਦਰ, ਇਕੱਠਾ ਜਿਹਾ ਹੋਇਆ ਬੈਠਾ ਸੀ। ਇਹ ਬੱਚੇ ਦੀ ਵੀ ਅੱਖ ਖਰਾਬ ਲੱਗਦੀ ਹੈ ਲਾਈ। ਨਹੀਂ ਠੀਕ। ਬਾਕੀ ਸਾਰੇ ਤੰਦਰੁਸਤ ਹੀ ਆ ਬਾਈ ਕਬੂਤਰ, ਕਿਰਪਾ ਬਾਬੇ ਦੀ। ਤੇ ਆਪਣੇ ਜਿਹੜੇ ਬੱਚੇ ਦੂਜੀ ਝੋਲੀ ਦੇ ਉਹ ਬਿਮਾਰ ਜਿਹੇ ਹੋ ਕੇ ਮਰ ਗਏ ਬਾਈ ਥੋੜ੍ਹੇ ਜਿਹੇ। ਕਿ ਬੱਚੇ ਦੀ ਅੱਖ ਖਰਾਬ ਲੱਗਦੀ ਥੋੜ੍ਹੀ ਜਿਹੀ। ਇਹਦੇ ਹੀ ਮਾਤਾ ਹੋ ਗਈ ਬਾਈ ਥੋੜ੍ਹੀ ਜਿਹੀ ਅੱਖ ਤੇ, ਇਹਨੂੰ ਵੀ ਉੱਧਰ ਛੱਡਦੇ ਆ ਕਮਰੇ 'ਚ। ਚੱਲ ਵੀ ਮਿੱਤਰਾ, ਤੂੰ ਵੀ ਇੱਧਰ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤੇ ਇਹਨਾਂ ਨੂੰ ਬਾਕੀ ਬਾਈ ਸਵੇਰੇ ਜਾਣ ਲੱਗਾ ਦਾਣਾ ਪਾਣੀ ਪਾ ਕੇ ਗਿਆ ਸੀ ਮੈਂ। ਹੁਣ ਇੱਕ ਵਾਰੀ ਆਪਾਂ ਦਾਣੇ ਫੇਰ ਪਾਉਣੇ ਇਹਨਾਂ ਨੂੰ ਬਾਈ, ਤੇ ਛੋਲੇ ਵੀ ਪਾਉਣੇ ਆਪਾਂ ਉਹਨਾਂ ਨੂੰ, ਸੁੱਕੇ ਛੋਲੇ ਸਿੱਟੀ ਜਾਂਦੇ ਆ ਬਾਈ।
ਆ ਚੀਨੇ ਜੇ ਬਈ ਬਹੁਤ ਸੋਹਣੇ ਕੱਢੇ ਸੀਗੇ ਆਪਣੇ, ਤਿੰਨ ਬੱਚੇ ਸੀਗੇ, ਦੇਖਿਆ ਹੀ ਹੋਣਾ ਬਾਕੀ ਵਲੌਗ ਵੀ ਬਈ, ਤੇ ਬੜੇ ਸੋਹਣੇ ਸੀਗੇ। ਉਹ ਐਂ ਬਈ ਮਾਤਾ ਜੀ ਦੀ ਬਿਮਾਰੀ ਫੈਂਸੀਆਂ ਫੂੰਸੀਆਂ ਹੋਣ ਕਰਕੇ ਮਰ ਗਏ। ਤੇ ਬਾਕੀ ਲਾਵਾਂਗੇ ਜੋੜੀਆਂ ਆਪਾਂ ਫੇਰ ਬਾਈ, ਠੰਡ ਜੀ ਮਾੜੀ ਜਿਹੀ ਘਟਣ ਦਈਏ, ਫੇਰ ਲਾਵਾਂਗੇ ਜੋੜੀਆਂ, ਕਢਾਵਾਂਗੇ ਚੀਨੇ ਜੇ ਬਾਈ ਹੋਰ। ਦੂਜੇ ਖੁੱਡੇ ਵਾਲੇ ਹੀ ਮਾਰੀ ਜਾਂਦੇ ਛਾਲਾਂ। ਉਧਰਲਾ ਹੋ ਗਿਆ ਬੱਲਬ ਖਰਾਬ ਬਾਈ, ਬੱਲਬ ਲਿਆ ਕੇ ਲਾਉਣਾ ਪੈਣਾ। ਇਹ ਪੱਠੀ ਦੇ ਜੀ ਬਈ ਮਾਤਾ ਹੋ ਗਈ ਸੀਗੀ ਆਵੇ ਅੱਖ ਤੇ ਫੈਂਸੀ ਜੀ, ਤੇ ਬਾਕੀ ਸੈੱਟ ਆ ਬਈ, ਸਹੀ ਹੋ ਗਈ ਆ। ਖੱਟੀਆਂ ਦੀ ਪੱਠੀ ਬਈ ਆਪਣੀ ਇਹ। ਤੇ ਬਾਕੀ ਬਈ ਕੰਮ ਤੋਂ ਸਿੱਧੇ ਆਉਣ ਸਾਰ ਕਬੂਤਰਾਂ ਕੋਲ ਹੀ ਆਏ ਆ ਬਾਈ। ਹੱਥ ਹੁੱਥ ਵੇਖ ਲਓ ਭਰਾਵਾ, ਲਿਬੜੇ ਪਏ ਉਵੇਂ, ਨਹਾਉਣਾ ਆ ਜੇ। ਤੇ ਸਿੱਧੇ ਕਬੂਤਰਾਂ ਕੋਲੇ ਆਏ ਬਾਈ, ਬਣਾਇਆ ਵਲੌਗ। ਤੇ ਸਾਰੇ ਭਰਾ ਬਾਈ ਸਪੋਰਟ ਜ਼ਰੂਰ ਕਰਿਆ ਕਰੋ। ਤੇ ਚੈਨਲ ਨੂੰ ਆਪਣੇ ਨੂੰ ਸਾਰੇ ਭਰਾ ਬਾਈ ਦੱਬ ਕੇ ਸਬਸਕ੍ਰਾਈਬ ਕਰ ਲਓ ਤੇ ਕਰਿਆ ਕਰੋ ਸਪੋਰਟ ਮੇਰੇ ਭਰਾ। ਆਹ ਚੀਨਿਆਂ ਨੂੰ ਪਤਾ ਨਹੀਂ ਬਾਈ ਕਿਹਦੀ ਨਜ਼ਰ ਲੱਗ ਗਈ, ਬਾਹਲੇ ਸੋਹਣੇ ਸੀਗੇ, ਅੱਖ ਜਮਾਂ ਹੀ ਬੰਦ ਹੋ ਗਈ ਦੇਖੋ। ਦਾਣੇ ਦੂਣੇ ਖਾਂਦੇ ਆ ਵਧੀਆ ਵੈਸੇ। ਤੇ ਬਾਕੀ ਬਾਈ ਦੂਜੇ ਵੀ ਕਬੂਤਰਾਂ ਨੂੰ ਪਾ ਦਈਏ ਦਾਣੇ ਦੂਣੇ ਤੇ ਵਲੌਗ ਦੀ ਕਰਾਂਗੇ ਸਮਾਪਤੀ। ਤੇ ਸਾਰੇ ਭਰਾ ਬਾਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਦਿਖਾਉਣੇ ਆ, ਆ ਜਾਓ ਬਾਈ। ਮਾਰੀ ਜਾਂਦੇ ਛਾਲਾਂ ਬਈ, ਇੱਧਰ ਵੀ ਬੱਲਬ ਖਰਾਬ ਹੋ ਗਿਆ ਥੋੜਾ ਜਿਹਾ। ਇੱਧਰ ਕੁਛ ਕੁ ਪੱਠੇ ਆ ਬਾਈ ਤੇ ਕੁਛ ਕੁ ਵੱਡੇ ਕਬੂਤਰ ਆਪਣੇ।
ਬਾਕੀ ਬਈ ਤੁਹਾਨੂੰ ਪਤਾ ਹੀ ਆ ਮਿਹਨਤਾਂ ਕਿੱਦਾਂ ਹੁੰਦੀਆਂ। ਤੇ ਇੱਧਰ ਆਪਾਂ ਕੀਤੀ ਆ ਬਈ ਖੇਤੀਬਾੜੀ, ਅਮਰੂਦ ਦਾ ਬੂਟਾ ਲਾਇਆ ਤੇ ਅਨਾਰ ਦਾ ਬਈ, ਤੇ ਟਮਾਟਰਾਂ ਦੇ ਬੂਟੇ ਲਾਏ ਆ। ਇਹ ਵੀ ਆਪਾਂ ਨੂੰ ਸ਼ੌਂਕ ਹੈਗਾ ਬਈ ਖੇਤੀ ਦਾ। ਬੱਚਿਆਂ ਨੇ ਬਈ ਪਤਾ ਨਹੀਂ ਪਾਣੀ ਪੀਤਾ ਕਿ ਨਹੀਂ, ਇਹਨਾਂ ਨੂੰ ਪਾਉਣੇ ਆ। ਛਤਰੀ ਦੇ ਉੱਤੇ ਹੀ ਰੱਖੀ ਆਪਾਂ ਕੁੱਜੀ ਹੋਈ ਉਹ ਉਹਦੀ ਗੁੱਠ 'ਚ, ਤੇ ਉਹਦੇ 'ਚ ਪਾਉਣੇ ਆ ਪਾਣੀ ਆਪਾਂ। ਪਰੇ ਹਟੋ। ਇਹਦੀ ਤਾਂ ਕੁੜੀ ਹੋਵੇ, ਇਹਦੀ ਅੱਖ ਹੀ ਨਹੀਂ ਸਹੀ ਹੁੰਦੀ, ਦਵਾਈਆਂ ਪਾ ਪਾ ਕੇ ਹੰਭ ਗਿਆ ਮੈਂ ਤਾਂ ਇਹਦੀ। ਚਲੋ ਠੀਕ ਆ ਬਈ, ਇਸੇ ਨਾਲ ਹੀ ਕਰਦੇ ਆਪਾਂ ਵਲੌਗ ਦੀ ਸਮਾਪਤੀ। ਤੇ ਸਾਰੇ ਭਰਾਵਾਂ ਦਾ ਧੰਨਵਾਦ ਬਈ, ਬਹੁਤ ਬਹੁਤ। ਸ਼ੇਅਰ ਕਰ ਦਿਓ ਸਾਰੇ ਭਰਾ ਵੀਡੀਓ ਬਈ ਆਪਣੀ, ਕਰਿਆ ਕਰੋ ਸਪੋਰਟ ਬਈ ਸਾਰੇ ਯਾਰ ਮਿੱਤਰ।